ਪੰਜਾਬ ਦੇ ਨੌਜਵਾਨਾਂ ਲਈ ਕਾਲ ਬਣੀ ਡੰਕੀ ਰੂਟ ਨੇ ਹੁਣ ਦੋ ਹੋਰ ਭਾਰਤੀ ਨੌਜਵਾਨਾਂ ਨੂੰ ਨਿਗਲ ਲਿਆ ਹੈ। ਅਮਰੀਕਾ ਜਾਣ ਦੇ ਚੱਕਰ ਵਿੱਚ ਡੰਕੀ ਰੂਟ ਦੇ ਰਾਹੀਂ ਖਤਰਨਾਕ ਸਫ਼ਰ ਸ਼ੁਰੂ ਕਰਨ ਵਾਲੇ ਪੰਜਾਬ ਤੇ ਹਰਿਆਣਾ ਦੇ ਦੋ ਨੌਜਵਾਨਾਂ ਨੂੰ Guatemala ਦੇ ਵਿੱਚ ਮਨੁੱਖੀ ਤਸਕਰਾਂ ਨੇ ਅਗਵਾ ਕਰਕੇ ਮਾਰ ਦਿੱਤਾ ਹੈ। ਪਰਿਵਾਰ ਨੇ ਲੱਖਾਂ ਰੁਪਏ ਅਦਾ ਵੀ ਕੀਤੇ, ਪਰ ਉਹਨਾਂ ਨੂੰ ਸਿਰਫ ਲਾਸ਼ਾਂ ਦੀਆਂ ਤਸਵੀਰਾਂ ਤੇ ਮੌਤ ਦਾ ਸਰਟੀਫਿਕੇਟ ਹਾਸਲ ਹੋਇਆ। ਇਹ ਘਟਨਾ ਪੰਜਾਬ ਅਤੇ ਹਰਿਆਣਾ ਦੇ ਨੌਜਵਾਨਾਂ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾਣ ਦੇ ਰੁਝਾਨ ਨੂੰ ਸਾਹਮਣੇ ਲਿਆ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਭਾਰਤੀ ਮੀਡੀਆ ਦੇ ਮੁਤਾਬਿਕ ਹਰਿਆਣਾ ਦੇ ਕੈਥਲ ਜ਼ਿਲ੍ਹੇ ਦੇ 18 ਸਾਲਾਂ ਦੇ ਯੁਵਰਾਜ ਨੇ ਆਪਣੇ ਪਰਿਵਾਰ ਦੀ ਆਰਥਿਕ ਮਦਦ ਦੇ ਲਈ ਅਮਰੀਕਾ ਜਾਣ ਦਾ ਫੈਸਲਾ ਕੀਤਾ। ਉਸਨੇ ਹਰਿਆਣਾ ਦੇ ਤਿੰਨ ਨੌਜਵਾਨਾਂ ਨੂੰ 25 ਲੱਖ ਰੁਪਏ ਅਦਾ ਕੀਤੇ, ਜਿਨ੍ਹਾਂ ਨੇ ਯੁਵਰਾਜ ਨੂੰ ਆਪਣੇ ਸੰਪਰਕਾਂ ਦੀ ਮਦਦ ਨਾਲ ਅਮਰੀਕਾ ਪਹੁੰਚਾਉਣ ਦਾ ਵਾਅਦਾ ਕੀਤਾ। ਇਸੇ ਤਰ੍ਹਾਂ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਰੁਗਵਾਲ ਪਿੰਡ ਦੇ ਰਹਿਣ ਵਾਲੇ 21 ਸਾਲਾ ਸਾਹਿਬ ਸਿੰਘ ਨੂੰ ਵੀ ਇਨ੍ਹਾਂ ਏਜੰਟਾਂ ਨੇ 39 ਲੱਖ ਰੁਪਏ ਲੈ ਕੇ ਡੰਕੀ ਰੂਟ ਰਾਹੀਂ ਅਮਰੀਕਾ ਪਹੁੰਚਾਉਣ ਦਾ ਵਾਅਦਾ ਕੀਤਾ, ਪਰ ਸਫ਼ਰ ਦੌਰਾਨ Guatemala ਦੇ ਵਿੱਚ ਡੌਂਕਰਾਂ ਦੇ ਵੱਲੋਂ ਦੋਵਾਂ ਨੌਜਵਾਨਾਂ ਨੂੰ ਅਗਵਾ ਕਰ ਲਿਆ ਗਿਆ। ਦੋਵਾਂ ਨੌਜਵਾਨਾਂ ਨੂੰ ਬੰਦੀ ਬਣਾਇਆ ਗਿਆ। ਤਸਕਰਾਂ ਨੇ ਏਜੰਟਾਂ ਦੇ ਰਾਹੀਂ ਪਰਿਵਾਰਾਂ ਤੋਂ ਪੈਸੇ ਮੰਗੇ, ਜਿਸ ਨੂੰ ਪਰਿਵਾਰਾਂ ਨੇ ਅਦਾ ਵੀ ਕੀਤਾ। ਪਰ ਪਰਿਵਾਰਾਂ ਨੂੰ ਉਦੋਂ ਸਭ ਤੋਂ ਵੱਡਾ ਸਦਮਾ ਲੱਗਾ ਜਦੋਂ ਉਹਨਾਂ ਦੇ ਪੁੱਤਾਂ ਦੀਆਂ ਲਾਸ਼ਾਂ ਦੀਆਂ ਤਸਵੀਰਾਂ ਤੇ ਮੌਤ ਦਾ ਸਰਟੀਫਿਕੇਟ ਫੋਨ ਦੇ ਰਾਹੀਂ ਮਿਲੇ। ਡੈਥ ਸਰਟੀਫਿਕੇਟ ਦੇ ਵਿੱਚ ਦੋਵਾਂ ਦੀ ਮੌਤ ਦੀ ਤਾਰੀਖ 4 ਮਾਰਚ 2025 ਲਿਖੀ ਹੋਈ ਸੀ ਤੇ ਮੌਤ ਦਾ ਕਾਰਨ ਗੋਲੀ ਲੱਗਣਾ ਦੱਸਿਆ ਗਿਆ। ਦੋਵਾਂ ਪਰਿਵਾਰਾਂ ਨੇ ਕੁੱਲ ਮਿਲਾ ਕੇ 40 ਤੋਂ 50 ਲੱਖ ਰੁਪਏ ਖਰਚ ਕੀਤੇ ਸਨ, ਪਰ ਹੁਣ ਉਹਨਾਂ ਦੇ ਪੱਲੇ ਸਿਰਫ ਪਛਤਾਵਾ ਰਹਿ ਗਿਆ ਹੈ। ਪਰਿਵਾਰ ਹੁਣ ਭਾਰਤ ਸਰਕਾਰ ਤੋਂ ਦੋਵਾਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਵਾਪਸ ਲਿਆਉਣ ਦੀ ਗੁਹਾਰ ਲਗਾ ਰਹੇ ਨੇ। ਯੁਵਰਾਜ ਦੇ ਮਾਮਲੇ ਵਿੱਚ ਪਰਿਵਾਰ ਨੇ ਮਾਰਚ ਮਹੀਨੇ ਵਿੱਚ ਹੀ ਕੈਥਲ ਦੇ ਐਸਪੀ ਨੂੰ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਤੋਂ ਬਾਅਦ ਦੋ ਏਜੰਟ ਫੜੇ ਵੀ ਗਏ, ਪਰ ਬਾਕੀ ਨੈਟਵਰਕ ਅਜੇ ਵੀ ਫੈਲਿਆ ਹੋਇਆ ਹੈ। ਸੋਸ਼ਲ ਮੀਡੀਆ ਤੇ ਇਹ ਖਬਰ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਲੋਕ ਡੰਕੀ ਰੂਟ ਦੇ ਖਤਰਿਆਂ ਦੇ ਬਾਰੇ ਦੱਸ ਰਹੇ ਨੇ ਅਤੇ ਨੌਜਵਾਨਾਂ ਨੂੰ ਡੰਕੀ ਰੂਟ ਤੇ ਜਾਣ ਤੋਂ ਵਰਜ ਰਹੇ ਨੇ। ਇਹ ਘਟਨਾ ਡੰਕੀ ਰੂਟ ਦੇ ਖਤਰਿਆਂ ਨੂੰ ਉਜਾਗਰ ਕਰਦੀ ਹੈ, ਜੋ ਭਾਰਤ ਤੋਂ ਲੈਟਿਨ ਅਮਰੀਕੀ ਮੁਲਕਾਂ ਰਾਹੀਂ ਅਮਰੀਕਾ ਪਹੁੰਚਣ ਵਾਲਾ ਗੈਰ ਕਾਨੂੰਨੀ ਰਸਤਾ ਹੈ। ਇਸ ਦੇ ਵਿੱਚ ਖਤਰਨਾਕ ਜੰਗਲੀ ਰਸਤਾ, ਨਦੀਆਂ, ਗੈਂਗਸਟਰਾਂ ਤੇ ਤਸਕਰਾਂ ਦੇ ਹਮਲੇ ਵੀ ਝੱਲਣੇ ਪੈਂਦੇ ਨੇ। ਪੰਜਾਬ ਦੇ ਕਈ ਨੌਜਵਾਨ ਅਮਰੀਕਾ ਪਹੁੰਚਣ ਦੇ ਸੁਪਨੇ ਲੈ ਕੇ ਡੰਕੀ ਰੂਟ ਤੇ ਤੁਰੇ, ਪਰ ਰਸਤਿਆਂ ਦੇ ਵਿੱਚ ਮਾਰੇ ਗਏ। ਅੱਜ ਵੀ ਡੰਕੀ ਰੂਟ ਤੇ ਗਾਇਬ ਹੋਏ ਨੌਜਵਾਨਾਂ ਦੇ ਮਾਪੇ ਆਪਣੇ ਪੁੱਤਾਂ ਦੀ ਉਡੀਕ ਦੇ ਵਿੱਚ ਬੈਠੇ ਨੇ। ਕਈ ਮਾਪੇ ਤਾਂ ਆਪਣੇ ਪੁੱਤਾਂ ਦੀਆਂ ਲਾਸ਼ਾਂ ਵਾਪਸ ਆਉਣ ਦੀ ਉਡੀਕ ਦੇ ਵਿੱਚ ਨੇ। ਪੰਜਾਬ ਦੇ ਨੌਜਵਾਨ ਅਤੇ ਉਹਨਾਂ ਦੇ ਮਾਪਿਆਂ ਨੂੰ ਹੁਣ ਇਹ ਗੱਲ ਸਮਝਣੀ ਪਵੇਗੀ ਕਿ ਵਿਦੇਸ਼ ਜਾਣ ਦਾ ਕੋਈ ਦੂਸਰਾ ਰਸਤਾ ਨਹੀਂ ਹੈ, ਸਿਰਫ ਕਾਨੂੰਨੀ ਰਸਤਿਆਂ ਰਾਹੀਂ ਹੀ ਵਿਦੇਸ਼ ਜਾਇਆ ਜਾ ਸਕਦਾ ਹੈ। ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਪੰਜਾਬ ਦੇ ਸਾਰੇ ਨੌਜਵਾਨਾਂ ਅਤੇ ਉਹਨਾਂ ਦੇ ਮਾਪਿਆਂ ਨੂੰ ਅਪੀਲ ਕਰਦੇ ਹਾਂ ਕਿ ਡੰਕੀ ਰੂਟ ਦਾ ਲਾਲਚ ਦੇ ਕੇ ਵਿਦੇਸ਼ ਭੇਜਣ ਦਾ ਸੁਪਨਾ ਦਿਖਾਉਣ ਵਾਲੇ ਧੋਖੇਬਾਜ਼ ਏਜੰਟਾਂ ਤੋਂ ਬਚੋ।
ਅਮਰੀਕਾ ਦੀ ਟਰੰਪ ਸਰਕਾਰ ਪਹਿਲਾਂ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਆਉਣ ਵਾਲਿਆਂ ਨੂੰ ਫੜ-ਫੜ ਕੇ ਡਿਪੋਰਟ ਕਰ ਰਹੀ ਹੈ। ਅਜਿਹੇ ਵਿੱਚ ਨੌਜਵਾਨਾਂ ਨੂੰ ਸੋਚ ਸਮਝ ਕੇ ਫੈਸਲਾ ਲੈਣ ਦੀ ਜ਼ਰੂਰਤ ਹੈ।